ਬਹੁਤ ਵੱਡੀ ਖਬਰਾਂ ਜਿਵੇਂ ਕਿ ਸੁਖਵੀਰ ਸਿੰਘ ਬਾਬਲ ਔਰ ਦੂਜੇ ਪਾਸੇ ਇਕਾਸ਼ ਬੱਤਾ ਉਹ ਸ਼ਖਸ ਜਿਨੇ ਡੀਆਈਜੀ ਪੁੱਲਰ ਨੂੰ ਪਸਾਇਆ ਸੀ ਪਰ ਦੂਜੇ ਪਾਸੇ ਡੀਆਈਜੀ ਪੁੱਲਰ ਰੁਹਾ ਕਿਨੇ ਹੋਣ ਜਾ ਰਹੇ ਨੇ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹਾਂ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਫੇਰ ਤੋਂ ਤਰਥੰਮੀ ਮਚਾ ਦਿੱਤੀ ਹੈ ਕਿਉਂਕਿ ਡੀਆਈਜੀ ਪੁੱਲਰ ਦੇ ਘਰ ਦੇ ਵਿੱਚੋਂ ਸੋਨੇ ਦੇ ਨਾਲ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਪੈਸਾ ਬਰਾਮਦ ਹੋਇਆ ਸੀ ਔਰ ਡੀਆਈਜੀ ਪੁਲਰ ਇਸ ਵਕਤ ਵੀ ਸੀਬੀਆਈ ਦੀ ਕਸਟਡੀ ਦੇ ਵਿੱਚ ਨਹੀਂ ਪਰ ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਨਾਮ ਕਿਵੇਂ ਆ ਗਿਆ ਉਹ ਤੁਹਾਡੇ ਨਾਲ ਪੂਰੀ ਖਬਰ ਸਾਂਝੀ ਕਰਾਂਗੇ ਕਦੇ ਕਾਲੀ ਦਲ ਦੇ ਵਿੱਚ ਇਸ ਥਬਰ ਨੂੰ ਲੈ ਕੇ ਵੀ ਭਾਜਣਾ ਪੈ ਚੁੱਕੀਆਂ ਨੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਜਿਨ੍ਹਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਵੀਡੀਓ ਦੇ ਜ਼ਰੀਏ ਮੈਂ ਕਿਹਾ ਸੀ ਕਿ ਭਾਈ ਇਹਦਾ ਵੀਡੀਓ ਦੇ ਵਿੱਚ ਬਹੁਤ ਵੱਡਾ ਹੱਥ ਕਾਂਗਰਸ ਔਰ ਦੂਜੇ ਪਾਸੇ ਇਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਔਰ ਆਕਾਸ਼ ਬੱਤਾ ਅੰਦਰ ਕਿਵੇਂ ਜਾਣਗੇ ਇਹ ਬਹੁਤ ਵੱਡੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਪਹਿਲੀ ਖਬਰ ਆਕਾਸ਼ ਬੱਤਾ ਦੀ ਹੈ ਜਿਨੇ ਡੀਆਈਜੀ ਭੁੱਲਰ ਨੂੰ ਪੁਸਾਇਆ ਸੀ ਔਰ ਸੀਬੀਆਈ ਨੇ ਉਹਨੂੰ ਗ੍ਰਿਫਤਾਰ ਕੀਤਾ ਸੀ ਅੱਜ ਇਕਾਲੀ ਦਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਕਿ ਹਲਚਲ ਦੇਖਣ ਨੂੰ ਮਿਲੂਗੀ ਕਕ ਸੁਖਵੀਰ ਸਿੰਘ ਬਾਦਲ ਆਕਾਲੀ ਦਲ ਦੇ ਨੇਤਾ ਨੇ ਪਹਿਲਾਂ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਗਏ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਇਸ ਵਕਤ ਵਿਕਰਮ ਸਿੰਘ ਮਜੀਠੀਆ ਵੀ ਬੰਦ ਨੇ ਔਰ ਹੁਣ ਵਾਰੀ ਆ ਗਈ ਹੈ ਜੀ ਕਹਿੰਦੇ ਸੁਖਵੀਰ ਸਿੰਘ ਬਾਦਲ ਦੀ ਪਰ ਡੀਆਜੀ ਭੁੱਲਰ ਨੂੰ ਪਹਸਾਉਣ ਵਾਲੇ ਆਕਾਸ਼ ਬੱਤਾ ਕਿਵੇਂ ਜਾਂਦੇ ਨੇ ਵਕੀਲ ਦੇ ਜ਼ਰੀਏ ਮੈਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰਨ ਜਾ ਰਿਹਾ ਉਸੇ ਵਕੀਲ ਦੇ ਬਿਆਨ ਸੁਣਾਉਣ ਜਾ ਰਿਹਾ ਜਿਹਦਾ ਬਹੁਤ ਵੱਡਾ ਦਾਵਾ ਔਰ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਫੇਰ ਤੋਂ ਇੱਕ ਵੱਡਾ ਮੋੜ ਲੈ ਲਿਆ ਯਾਨੀ ਕਿਹਦਾ ਸਾਸ਼ ਅਕਾਸ਼ ਵੱਤਾ ਜਿਹਨੂੰ ਕਹਿੰਦੇ ਸੀਗੇ ਕਹਿੰਦੇ ਡੀਆਈਜੀ ਨੂੰ ਪਸਾ ਦੇ ਨੇ ਪਰ ਉਹਦੇ ਵਿੱਚੋਂ ਖੁਦ ਫਸ ਗਏ ਨੇ ਔਰ ਦੂਜੇ ਪਾਸੇ ਡੀਆਈਜੀ ਭੋਲਰ ਬਾਹਰ ਜਿੱਤ ਵਰੀ ਨਿਕਲਣਗੇ ਇਹ ਵੀ ਤੁਹਾਡੇ ਨਾਲ ਮੈਂ ਖਬਰ ਸਾਂਝੀ ਕਰੂੰਗਾ ਪਹਿਲਾਂ ਅਕਾਸ਼ ਵੱਤਾ ਅੰਦਰ ਕਿਵੇਂ ਜਾਣਗੇ ਇਹ ਖਬਰ ਸੁਣਦੇ ਫਿਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਡੀਆਈਜੀ ਤੇ ਬਹੁਤ ਵੱਡੀ ਅਪਡੇਟ ਸੁਣੋ ਮੈਂ ਤਹਿਸੀਲਦਾਰ ਤੇ ਪਟਵਾਰੀ ਫੜਾਉਣਾ ਸੀ ਮੈਂ ਉਹ ਨਹੀਂ ਫੜਾ ਸਕਿਆ ਜਦੋਂ ਮੈਂ ਵਕੀਲ ਨਹੀਂ ਸੀ ਹੁਣ ਤੇ ਮੈਂ 20 ਰੁਪਏ ਪਿੱਛੇ ਉਮਰ ਗਿਆਤ ਵੀ ਕਰਾਉਣਾ ਬੰਦੇ ਨੂੰ ਉਹ ਤਾਂ ਬਖੀ ਗੱਲ ਹੈ ਪਰ ਹੁਣ ਕਾਨੂੰਨ ਦੀ ਜਾਜ ਆ ਗਈ ਦਾ ਪੇਚ ਆ ਗਈ ਸਮਝ ਲੱਗ ਗਈ ਕਾਨੂੰਨ ਦੀ ਲਾਈਨ ਨੂੰ ਪੜ੍ਹਨਾ ਆ ਗਿਆ ਉਹਦਾ ਮਤਲਬ ਕੱਢਣਾ ਆ ਗਿਆ ਤੇ ਇਹ ਬੰਦਾ ਆਮ ਨਹੀਂ ਹੈ ਇਹਦੇ ਪਿੱਛੇ ਕੋਈ ਡੈਡੀ ਝੜਾ ਤੁਹਾਡਾ ਉਦੋਂ ਮੱਥਾ ਠਣਕਿਆ ਕਿ ਸੀਬੀਆਈ ਨੂੰ ਸਿੱਧਾ ਅਰੈਸਟ ਕਰਵਾਇਆ ਡੀਆਈਜੀ ਭੁੱਲਰ ਨੂੰ ਤੇ ਡੀਆਈਜੀ ਛੋਟੀ ਮੋਟੀ ਗੱਲ ਛੋਟੀ ਮੋਟੀ ਗੱਲ ਨਹੀਂ ਜ਼ਿਲ੍ਹੇ ਦਾ ਮਾਲਕ ਹੈ ਮਹਾਰਾਜ ਜ਼ਿਲ੍ਹਾ ਕੀ ਪੰਜਾਬ ਦਾ ਮਾਲਕ ਹੈ ਤਿੰਨ ਜ਼ਿਲ੍ਹਿਆਂ ਦਾ ਮਾਲਕ ਨਹੀਂ ਪੰਜਾਬ ਦਾ ਹੀ ਮਾਲਕ ਹੈ ਤੇ ਮੌਜੂਦਾ ਡੀਆਈਜੀ ਨੂੰ ਫੜਾ ਲੈਣਾ ਸੁਮੇਤ ਸਿੰਘ ਸਿਆਣੀ ਦੇ ਕਤਲ ਦੇ ਪਰਚੇ ਕੋਈ ਕੁਝ ਹਜ ਤੱਕ ਨਹੀਂ ਫੜਿਆ ਗਿਆ ਪਰ ਆਪ ਲੋਕਾਂ ਦੀ ਭਾਵਨਾ ਦਾ ਸ਼ੱਕ ਉਹਨਾਂ ਨੇ ਵੀ ਸ਼ਾਇਦ ਕੀਤਾ ਹੋਵੇ ਲੋਕਾਂ ਨੇ ਵੀ ਪਰ ਉਹ ਸ਼ਾਬਾਸ਼ ਇਸ ਗੱਲ ਦੀ ਦੰਦੇ ਸੀ ਕਿ ਵੱਡੀਆਂ-ਵੱਡੀਆਂ ਸਰਕਾਰਾਂ ਦਾਵਾ ਕਰਨ ਵਾਲੀਆਂ ਕਿ ਅਸੀਂ ਭ੍ਰਿਸ਼ਟਾਚਾਰੀਆਂ ਨੂੰ ਬਖਸ਼ਦੇ ਨਹੀਂ ਉਹਨਾਂ ਨੇ ਤੇ ਹੱਥ ਨਹੀਂ ਪਾਇਆ ਤੇ ਇਸ ਮੁੰਡੇ ਨੇ ਇੰਨੀ ਹਮਤਤਾ ਕੀਤੀ ਸਿੱਧਾ सीबीआई ਨੂੰ ਸ਼ਿਕਾਇਤ ਦਿੱਤੀ ਟਰੈਪ ਲੱਗਿਆ ਸਬੂਤ ਸੀ ਤੇ ਫੜਿਆ ਗਿਆ ਇਸ ਗੱਲ ਦੀ ਸ਼ਾਬਾਸ਼ ਮੈਂ ਵੀ ਦਿੰਦਾ ਪਰ ਇਸ ਬੰਦੇ ਨੇ ਆਪਣਾ ਚਾਰਜ ਜੋ ਕਿ 16 ਲੱਖ ਰੁਪਏ ਬਚਾਉਣਾ ਸੀ ਤੇ ਇਹਨੇ ਕਿਹਾ ਵੀ ਨਾਲੇ ਵਾਵਾ ਘੱਟ ਲਾਂਗੇ ਨਾਲੇ ਪ੍ਰਾਈਵੇਟ ਸਪான்ਸਰਾਂ ਦੇ ਪੈਸੇ ਵਿਚਾਲਾਂਗੇ ਸਰਕਾਰ ਕੋਲੋਂ ਸਿਕਿਉਰਟੀ ਲੈ ਲਾਂਗੇ ਤੇ ਆਪਾਂ ਸਰਕਾਰੀ ਸਿਕਿਉਰਟੀ ਲੈ ਚੁੱਕੇ ਹਾਂ ਪਰ ਉਹ ਉਹਨੇ ਦੁਖੀ ਉਹ ਕਿ ਵੀ ਕਿਹਾ ਕਿ ਮੈਨੂੰ ਤਾਂ ਪਰਚਿਆਂ ਦੀਆਂ ਧਮਕੀਆਂ ਤੱਕ ਦਿੱਤੀਆਂ ਗਈਆਂ ਮੈਨੂੰ ਹਾਈ ਕੋਰਟ ਜਾਣਾ ਹੀ ਤਾਂ ਪੈ ਰਿਆ ਸੀ ਪਰਚਿਆਂ ਦੀਆਂ ਧਮਕੀਆਂ ਤੇ ਉਹਨੂੰ ਦੋ ਜਿਹੜਾ ਪਰਚੇ ਦਾ ਨਾਂ ਨਹੀਂ ਜਾਂਦਾ ਆਪਣੀ ਉਮਰ 1992 ਦਾ ਬਰਥ ਹੈ ਦਾ 26 ਜਨਵਰੀ 92 22 ਸਾਲ ਤੋਂ ਘੱਟ ਉਮਰ ਜਨੇ ਪਿਸਤੌਲ ਵਿਖਾ ਕੇ ਬੰਦੇ ਨੂੰ ਉਹ ਤੇ ਪਰਚਾ ਆਇਆ ਜੀ ਹਾਲ ਉਹ ਪਰਚਾ ਤਾਂ ਸੁਣ ਲਿਆ ਪੰਜਾਬ ਵਾਲੇ ਵਕੀਲ ਦਾ ਦਾਵਾ ਉਹ ਕਹਿੰਦੇ ਨੇ ਕਿ ਆਕਾਸ਼ ਵੱੱਟਾ ਅੰਦਰ ਜਾਣਗੇ ਆ ਡੀਆਈਜੀ ਭੁੰਨਰ ਉਹ ਬਾਜਿਤ ਬਰੀ ਹੋ ਕੇ ਬਾਹਰ ਨਿਕਲੇ ਜਾਣਗੇ ਕਿਉਂ ਕਿ ਸੀਬੀਆਈ ਨੇ ਹਾਲੇ ਤੱਕ ਵੀ ਡੀਆਈਜੀ ਭੁੰਨਰ ਦਾ ਰਿਮਾਂਡ ਨਹੀਂ ਮੰਗਿਆ ਇਹਦਾ ਮਤਲਬ ਕੀ ਹੈ ਕਿ ਕੇਸ ਹਲਕੇ ਦੇ ਵਿੱਚ ਲਿਆ ਗਿਆ ਹੈ ਔਰ ਦੂਜੇ ਪਾਸੇ ਡੀਆਈਜੀ ਭੁੰਨਰ ਬਾਜਿਤ ਜੇਕਰ ਬਰੀ ਹੁੰਦੇ ਨੇ ਆਕਾਸ਼ ਵੱੱਟਾ ਉਸ ਤੋਂ ਵੀ ਪਹਿਲਾਂ ਅੰਦਰ ਜਾਣਗੇ ਔਰ ਹੁਣ ਦੂਜੇ ਪਾਸੇ ਆਜੋ ਵੀ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਵੀ ਜੇਲ੍ਹ ਜਾ ਸਕਦੇ ਨੇ ਇਹ ਵੱਡੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ ਕਿਉਂਕਿ ਇੱਕ ਬਿਆਨ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਚੰਗੀ ਤਰ੍ਹਾਂ ਯਾਨੀ ਪੂਰੇ ਪੰਜਾਬ ਭਰ ਦੇ ਲੋਕਾਂ ਨੇ ਉਸ ਨੂੰ ਸੁਣ ਲਿਆ ਉਹ ਵਾਇਰਲ ਹੋ ਚੁੱਕਿਆ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਕਹਿੰਦੇ ਜੀ ਮੁੱਖ ਮੰਤਰੀ ਭਵੰਤ ਸਿੰਘ ਮਾਨ ਔਰ ਦੂਜੇ ਪਾਸੇ ਉਹਨਾਂ ਨੇ ਪੰਜਾਬ ਦੇ ਲੋਕਾਂ ਪ੍ਰਤੀ ਇੱਕ ਬਾਅਦ ਵੱਡੀ ਗੱਲ ਕਹੀ ਹੈ ਮਾਣ ਨਾ ਮੈਂ ਤੁਹਾਨੂੰ ਦੱਸਦਾ ਕਿ ਪੰਜਾਬ ਦੇ ਲੋਕਾਂ ਨੇ ਕੀ ਕਹਿੰਦੇ ਨੇ ਇੱਕ ਪਾਸੇ ਤਾਂ ਕਹਿੰਦੇ ਨੇ ਸਾਡੀ ਸੱਤਾ ਆ ਜਾਵੇ ਪੰਜਾਬ ਦੇ ਅੰਦਰ ਸਾਡੀ ਵਾਪਸੀ ਕਰਵਾਈ ਜਾਵੇ ਪਰ ਦੂਜੇ ਪਾਸੇ ਉਹਨਾਂ ਨੇ ਇੱਕ ਸਪੀਚ ਦਿੱਤੀ ਹੈ ਭਏ ਪੰਡਾਲ ਦੇ ਵਿੱਚ ਕਹਿੰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਭਲੇਖੇ ਵਿੱਚ ਨਾ ਰਹਿਣ ਮੈਂ ਪੰਜਾਬ ਦੇ ਲੋਕਾਂ ਨੂੰ ਸੱਦਾ ਦੇਉਂਗਾ ਇੱਕ ਪਾਸੇ ਤਾਂ ਪੰਜਾਬ ਦੇ ਲੋਕ ਹੋਣਗੇ ਔਰ ਦੂਜੇ ਪਾਸੇ ਪੰਜਾਬ ਦੀ ਪੁਲਸ ਹੋਊਗੀ ਇਹਦਾ ਮਤਲਬ ਉਹਨਾਂ ਨੇ ਕੀ ਕਿਹਾ ਸੀ ਕਹਿੰਦੇ ਜੀ ਆਪਸ ਦੇ ਵਿੱਚ ਭੜ ਗਏ ਤੇ ਫੇਰ ਸਰਕਾਰ ਆ ਜਿਹੜੀ ਉਹ ਹੀ ਨਹੀਂ ਜਾਣੀ ਇਹਦਾ ਮਤਲਬ ਕੀ ਨਿਕਲਿਆ ਗੱਲ ਦਾ ਇਹ ਕੋਈ ਛੋਟਾ ਮੋਟਾ ਮਤਲਬ ਨਹੀਂ ਬਲਕਿ ਇੱਥੇ ਸਾਡੇ ਹੀ ਪੰਜਾਬ ਦੇ ਲੋਕਾਂ ਨੂੰ ਲੜਾਉਣ ਦੀ ਗੱਲ ਵੱਡੇ ਪੁੱਤਰ ਦੇ ਉੱਤੇ ਹਿੰਸਾ ਕਰਾਉਣ ਦੀ ਗੱਲ ਸੁਖਬੀਰ ਸਿੰਘ ਬਾਦਲ ਦੇ ਮੂੰਹ ਦੇ ਵਿੱਚੋਂ ਨਿਕਲੀ ਹੈ ਅਗਲੀ ਵੀਡੀਓ ਦੇ ਵਿੱਚ ਮੈਂ ਇਹਨੂੰ ਪ੍ਰੂਫਾਂ ਦੇ ਆਧਾਰ ਤੇ ਤੁਹਾਡੇ ਸਾਹਮਣੇ ਸੁਣਾਉਂਗਾ ਕਿਉਂਕਿ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡੀ ਫਟ ਪਾਉਣ ਦਾ ਕੰਮ ਸਰਕਾਰ ਤੋਂ ਬਦਲਾ ਲੈਣ ਦਾ ਕੰਮ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਤੇ ਪ੍ਰਧਾਨ ਕਰ ਰਹੇ ਨੇ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਦੇ ਉੱਤੇ ਸੋਚਣ ਦੀ ਲੋੜ ਹੈ ਕਿ ਅਕਾਲੀ ਦਲ ਜਿਹੜਾ ਇਹ ਪੰਜਾਬ ਦਾ ਕट्टर ਦੁਸ਼ਮਣ ਹੀ ਨਹੀਂ ਬਲਕਿ ਸਿੱਖ ਕੌਮ ਦੇ ਪਿੱਠ ਦੇ ਵਿੱਚ ਜਿਹੜਾ ਸ਼ਰਾ ਮਾਰਦੇ ਆਏ ਨੇ ਸ਼ੁਰੂ ਤੋਂ ਕਈ ਵਾਰ ਇਹਨਾਂ ਨੇ ਮਾਫੀਆਂ ਮੰਗੀਆਂ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਗੋਲੀਆਂ ਚੜਵਾਈਆਂ ਇਹ ਸਾਰਾ ਅਸਰ ਪੂਰਾ ਪੰਜਾਬ ਚੰਗੀ ਤਰ੍ਹਾਂ ਜਾਣਦਾ ਦੱਸਣ ਦੀ ਕੋਈ ਲੋੜ ਨਹੀਂ ਹੈ ਪਰ ਸੁਖਬੀਰ ਸਿੰਘ ਬਾਦਲ ਨੇ ਭਰੇ ਪੰਡਾਲ ਦੇ ਵਿੱਚ ਇਹ ਗੱਲ ਕਹੀ ਕਹਿੰਦੇ ਜੀ ਇੱਕ ਪਾਸੇ ਤਾਂ ਸਾਡੇ ਪੰਜਾਬ ਦੇ ਲੋਕ ਹੋਣਗੇ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਯਾਨੀ ਆਪਸ ਦੇ ਵਿੱਚ ਭਿੰਨਗੇ ਤੇ ਹਿੰਸਾ ਹੋਊਗੀ ਅਰੋਪ ਕੀਤੇ ਲੱਗਣਗੇ ਮੁੱਖ ਮੰਤਰੀ ਭਵਨ ਸਿੰਘ ਮਾਨ ਜਾਨੀ ਮੌਜੂਦਾ ਸਰਕਾਰ ਦੇ ਉੱਤੇ ਇਹ ਦੇਖੋ ਇਹਨਾਂ ਦਾ ਉਲਟਾ ਦਿਮਾਗ ਇਹਨਾਂ ਨੂੰ ਲੱਗਦਾ ਸੀ ਕਿ ਜੇਕਰ ਅਸੀਂ ਇਸ ਤਰ੍ਹਾਂ ਵਰਤਦੇ ਹਾਂ ਪਰ ਲੋਕ ਆ ਜਿਹੜੇ ਉਹ ਜਾਣੀ ਜਾਣਦੇ ਉਹ ਇਹਨਾਂ ਨੂੰ ਨਕਾਰ ਚੁੱਕੇ ਨੇ ਸੁਖਬੀਰ ਸਿੰਘ ਬਾਦਲ ਹੰਸਾ ਗਰਾਉਂਡ ਦੀ ਗੱਲ ਕਹਿ ਰਹੇ ਨੇ ਪੰਜਾਬ ਦੇ ਲੋਕਾਂ ਪ੍ਰਤੀ ਬਹੁਤ ਮਾੜਾ ਰਵਈਆ ਇਹਨਾਂ ਬਾਦਲਾਂ ਦਾ ਤੇ ਇਹਨਾਂ ਦਲਾਲਾਂ ਦਾ ਯਾਨੀ ਇਹਨੇ ਦਲਾਰਗੀ ਕੀਤੀ ਹੈ ਔਰ ਇਹਨਾਂ ਦੇ ਬਿਕਰਮ ਸਿੰਘ ਮਜੀਠੀਏ ਦੇ ਨਾਲ ਡੀਆਈਜੀ ਪੁੱਲਰ ਦਾ ਵੀ ਬਹੁਤ ਗੂੜਾ ਤੇ ਇੱਕ ਕਹਿ ਸਕਦੇ ਆ ਕਿ ਇੱਕ ਪੁਰਾਣਾ ਰਿਸ਼ਤਾ ਯਾਨੀ ਡੀਆਈਜੀ ਪੁੱਲਰ ਉਸ ਵਕਤ ਸ ਹੈ ਜੀਦੇ ਕੋਲੋਂ ਬਹੁਤ ਵੱਡੇ ਪੱਧਰ ਦੇ ਉੱਤੇ ਬੇਨਾਮੀ ਸੰਪਤੀ ਔਰ ਸੋਨਾ ਪੈਸਾ ਫੜਿਆ ਗਿਆ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਰਾਜ ਦੇ ਵਿੱਚ ਇਹ ਡੀਆਈਜੀ ਭੁੱਲਰ ਨੂੰ ਜਿਹੜਾ ਕਿ ਮੂਹ ਨੂੰ ਉਹਦੇ ਖੂਨ ਲਾਇਆ ਗਿਆ ਸੀ ਐਸੇ ਕਰਕੇ ਉਹਨੇ ਪੰਜਾਬ ਦੇ ਅੰਦਰ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਤੇ ਸੀਬੀਆਈ ਦੇ ਹੱਥੇ ਚੜ ਗਿਆ ਤਾਂ ਦੂਜੇ ਪਾਸੇ ਜਿਹੜਾ ਇਹਨਾਂ ਦਾ ਬਿਕਰਮ ਸਿੰਘ ਮਜੀਠੀਆ ਉਹ ਇੱਕੋ ਹੀ ਬਾੜੀ ਦੇ ਸਾਰੇ ਬੱਚੇ ਨੇ ਯਾਨੀ ਪੰਜਾਬ ਦੇ ਅੰਦਰ ਇਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਕ੍ਰਾਈਮ ਕੀਤਾ ऐसे करके ਦਾ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਨਦਾ ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੇ ਬੜੀ ਹੀ ਮਜਬੂਤੀ ਦੇ ਨਾਲ ਪੰਜਾਬ ਦੇ ਲੋਕਾਂ ਨੇ ਇਹ ਵਿਸ਼ਵਾਸ ਦਿਵਾਇਆ ਸੀ ਕਿ ਵਿਕਰਮ ਸਿੰਘ ਮਜੀਠੀਆ ਨੂੰ ਸਾਡੇ ਰਾਜ ਦੇ ਵਿੱਚ ਤਾਂ ਸੀ ਕਦੇ ਹੀ ਨਹੀਂ ਨਿਕਲਣ ਦੇ। ਤਾਂ ਇੱਕ ਪਾਸੇ ਸੁਖਵੀਰ ਸਿੰਘ ਬਾਦਲ ਉਲਟੇ ਫੋਲਟੇ ਬਿਆਨ ਦੇ ਕੇ ਖੁਦ ਜੇਲ੍ਹ ਜਾਣਗੇ। ਤਾਂ ਹੀ ਗਾ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ